ਮੋਗਾ ਵਿੱਚ ਵਾਪਰਿਆ ਵੱਡਾ ਹਾਦਸਾ, ਟਰੱਕ ਥੱਲੇ ਆਉਣ ਨਾਲ ਇੱਕ ਵਿਅਕਤੀ ਦੀ ਹੋਈ ਮੌਤ, ਦੂਜਾ ਗੰਭੀਰ ਜ਼ਖਮੀ। ਸਮਾਜ ਸੇਵਾ ਸੁਸਾਇਟੀ ਦੁਆਰਾ ਉਹਨਾਂ ਨੂੰ ਟਰੱਕ ਥੱਲੋਂ ਕੱਢ ਕੇ ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਪਹੁੰਚਾਇਆ। ਬਿਲਕੁਲ ਜੇ ਮਾਮਲਾ ਜਿਹੜਾ ਮੋਗਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਟਰੱਕ ਦਾ ਟਾਇਰ ਫਟ ਜਾਂਦਾ ਹੈ ਤੇ ਡਰਾਈਵਰ ਅਤੇ ਉਸ ਦਾ ਸਾਥੀ ਜਦੋਂ ਟਾਇਰ ਬਦਲਣ ਲੱਗਦੇ ਹਨ ਤਾਂ ਜੈਕ ਜਿਹੜਾ ਖਿਸਕ ਜਾਂਦਾ ਹੈ ਤੇ ਟਰੱਕ ਉਹਨਾਂ ਦੇ ਉੱਪਰ ਆ ਕੇ ਡਿੱਗ ਪੈਂਦਾ ਹੈ, ਜਿਸ ਨਾਲ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਉਸ ਦਾ ਦੂਜਾ ਸਾਥੀ ਗੰਭੀਰ ਰੂਪ ਨਾਲ ਜਿਹੜਾ ਜ਼ਖਮੀ ਹੋ ਜਾਂਦਾ, ਜਿਸ ਨੂੰ ਸਮਾਜ ਸੇਵਾ ਸੁਸਾਇਟੀ ਰਾਹੀਂ ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਲਿਆਂਦਾ ਜਾਂਦਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿਹੜੀ ਉਹਨਾਂ ਦੀ ਹਾਲਤ ਹੈ ਬਿਲਕੁਲ ਜਿਹੜੀ ਨਾਜ਼ੁਕ ਬਣੀ ਹੋਈ ਹੈ ਅਤੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਵੱਲੋਂ ਉਹਨਾਂ ਨੂੰ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਇਹ ਘਟਨਾ ਮਹਿਣਾ ਦੇ ਕੋਲੇ ਵਾਪਰੀ ਹੈ ਤੇ ਟਰੱਕ ਜਿਹੜਾ ਹੈ ਬਿਲਕੁਲ ਜਿਹੜਾ ਉਹਨਾਂ ਦੇ ਉੱਪਰ ਉਲਟ ਗਿਆ ਤੇ ਇਹਨਾਂ ਦੇ ਨਾਲ ਇੱਕ ਵਿਅਕਤੀ ਜਿਹੜੀ ਮੌਤ ਹੋ ਗਈ, ਦੂਜਾ ਜ਼ਖਮੀ ਹੋ ਗਿਆ, ਜਿਸ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਉੱਥੇ ਹੀ ਦੱਸ ਦਈਏ ਕਿ ਟਰੱਕ ਦਾ ਟਾਇਰ ਫਟਣ ਕਾਰਨ ਇਹਨਾਂ ਵੱਲੋਂ ਜੈਕ ਲਗਾਇਆ ਜਾ ਰਿਹਾ ਸੀ ਅਤੇ ਜੈਕ ਤਿਲਕਣ ਨਾਲ ਜਿਹੜਾ ਟਰੱਕ ਇਹਨਾਂ ਦੇ ਉੱਪਰ ਪਲਟ ਗਿਆ ਤੇ ਇੱਕ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਗਈ ਅਤੇ ਦੂਜਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਸਮਾਜ ਸੇਵਾ ਸੁਸਾਇਟੀ ਦੇ ਪ੍ਰਧਾਨ ਨੇ ਕੀ ਕਿਹਾ, ਸੁਣਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਿਣੇ ਦੇ ਪਰਲੇ ਪਾਸੇ ਕੈਂਟਰ ਸੀ ਜਿਹੜਾ ਕਿ ਟਾਇਰ ਅਮ, ਸੀਗਾ ਫਟਿਆ ਵਾ। ਉਹ ਇੱਕ ਡਰਾਈਵਰ ਉਹਦੇ ਨਾਲ ਟਾਇਰ ਥੱਲੇ ਜੈਕ ਲਵਾ ਰਿਹਾ, ਉਹ ਜੈਕ ਸਲਿੱਪ ਹੋ ਗਿਆ, ਦੋਨੇ ਬੰਦੇ ਜ਼ਖਮੀ ਹੋ ਗਏ। ਉਹਦੇ ਵਿੱਚੋਂ ਇੱਕ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਤੇ ਇੱਕ ਨੂੰ ਅਸੀਂ ਇੱਥੇ ਐਡਮਿਟ ਕਰਾਤਾ। ਉਹ ਇੱਥੇ ਇੱਕ ਦੀ ਡੈੱਡ ਬੋਡੀ ਮੋਰਚਰੀ ਦੇ ਵਿੱਚ ਲਾ ਦਿੱਤੀ ਗਈ ਹੈ।
ਮੌਕੇ ਵਾਰਦਾਤ ਤੇ ਕੀ ਹੋਇਆ ਦੇਖਿਆ ਤੁਸੀਂ ਜਾ ਕੇ?
ਮੌਕੇ ਵਾਰਦਾਤ ਤੇ ਇਹੀ ਸਾਡੇ ਸਮਾਜ ਸੇਵਾ ਸਾਡੀ ਮੈਂਬਰ ਗਏ, ਇਹਨਾਂ ਨੇ ਚੱਕ ਕੇ ਇੱਥੇ ਲਿਆ ਕੇ ਐਡਮਿਟ ਕਰਾਤੇ ਤੇ ਉਹਨਾਂ ਦੇ ਵਿੱਚੋਂ ਇੱਕ ਦੀ ਡੈਥ ਡਾਕਟਰਾਂ ਨੇ ਤੇ ਘੋਸ਼ਿਤ ਕਰਤੀ ਵੀ ਡੈਥ ਹੋਈ ਹੈ।
ਤੁਸੀਂ ਦੱਸਿਆ ਦੋ ਜਾਣੇ ਆ ਜੀ, ਹੁਣ ਦੇਖਣ 'ਚ ਕਿੰਨੀ ਕੁ ਉਮਰ ਲਗਭਗ ਲੱਗ ਰਹੀ ਹੈ?
ਤਕਰੀਬਨ ਉਮਰ ਤਾਂ ਇਹਨਾਂ ਦੀ ਹੋਊਗੀ ਪ- ਕਿਸੇ ਇੱਕ ਦੀ ਪੰਤਾਲੀ ਤੋਂ ਪੰਜਾਹ ਦੇ ਕਰੀਬ ਹੋਊਗੀ।